ਦੇ ਵਿੱਚ ਹੋਈ 41ਵੀਂ ਨੈਸ਼ਨਲ ਤਾਈਕਵਾਂਡੋ ਚੈਂਪੀਅਨਸ਼ਿਪ ਤੇ 27ਵੀਂ ਨੈਸ਼ਨਲ ਪੂਮਸੇ ਤਾਈਕਵਾਂਡੋ ਚੈਂਪੀਅਨਸ਼ਿਪ ਦੇ ਵਿੱਚ ਸਰਹੱਦੀ ਖੇਤਰ ਰਾਜਾ ਸਾਂਸੀ ਦੇ ਪਿੰਡ ਕੁੱਕੜਾਂਵਾਲਾ ਦੇ 14 ਸਾਲਾ ਨੌਜਵਾਨ ਗੁਰਪ੍ਰਤਾਪ ਸਿੰਘ ਨੇ ਬ੍ਰੌਂਜ਼ ਮੈਡਲ ਜਿੱਤ ਕੇ ਪਰਿਵਾਰ ਤੇ ਇਲਾਕੇ ਦਾ ਨਾਮ ਰੌਸ਼ਨ ਕਰ ਦਿੱਤਾ। ਤਾਂ ਘਰ ਪਹੁੰਚਣ ਤੇ ਨੌਜਵਾਨ ਦਾ ਪਰਿਵਾਰਕ ਮੈਂਬਰਾਂ ਦੇ ਵੱਲੋਂ ਢੋਲ ਨਗਾੜਿਆਂ ਦੇ ਨਾਲ ਭਰਵਾਂ ਸਵਾਗਤ ਕੀਤਾ ਗਿਆ ਹੈ, ਮੂੰਹ ਮਿੱਠਾ ਕਰਵਾਇਆ ਗਿਆ ਹੈ ਤੇ ਗਲ ਦੇ ਵਿੱਚ ਹਾਰ ਪਾਏ ਗਏ ਨੇ। ਇਸ ਮੌਕੇ ਨੌਜਵਾਨ ਦੇ ਪਿਤਾ ਗੁਰਮੀਤ ਸਿੰਘ, ਭੈਣ ਮਨਰੂਪ ਕੌਰ, ਦਾਦਾ ਗੁਰਮੀਤ ਸਿੰਘ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹ ਬਹੁਤ ਜ਼ਿਆਦਾ ਖੁਸ਼ ਨੇ ਕਿ ਗੁਰਪ੍ਰਤਾਪ ਮੈਡਲ ਜਿੱਤ ਕੇ ਘਰ ਵਾਪਸ ਆਇਆ ਹੈ ਤੇ ਇਸ ਦੇ ਨਾਲ ਹੀ ਉਹਨਾਂ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਨਸ਼ਿਆਂ ਨੂੰ ਛੱਡ ਕੇ ਖੇਡਾਂ ਦੇ ਵੱਲ ਧਿਆਨ ਦਿੱਤਾ ਜਾਵੇ। ਇਸ ਮੌਕੇ ਨੌਜਵਾਨ ਦੇ ਦਾਦੇ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹ ਬਹੁਤ ਖੁਸ਼ ਨੇ ਕਿ ਉਹਨਾਂ ਦੇ ਪੋਤਰੇ ਦੇ ਵੱਲੋਂ ਮੈਡਲ ਜਿੱਤਿਆ ਗਿਆ ਹੈ ਤੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ ਗਿਆ। ਤੇ ਇਸ ਮੌਕੇ ਗੁਰਪ੍ਰਤਾਪ ਸਿੰਘ ਦੇ ਕੋਚ ਲਖਵੀਰ ਸਿੰਘ ਤੇ ਟ੍ਰੇਨਰ ਇਸ਼ਮੀਤ ਕੌਰ, ਜਿਨ੍ਹਾਂ ਦਾ ਕਹਿਣਾ ਹੈ ਕਿ ਨੌਜਵਾਨ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ, ਜਿਸ ਦੇ ਸਦਕਾ ਉਸਨੇ ਮੈਡਲ ਜਿੱਤਿਆ। ਉਹ ਬਹੁਤ ਖੁਸ਼ ਨੇ ਕਿ ਇਸ ਖਿਡਾਰੀ ਦੇ ਵੱਲੋਂ ਆਪਣੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਗਿਆ। ਤਾਂ ਉਹਨਾਂ ਬਾਕੀ ਨੌਜਵਾਨਾਂ ਨੂੰ ਵੀ ਇਸ ਤੋਂ ਸੇਧ ਲੈਣ ਦੀ ਅਪੀਲ ਕੀਤੀ ਹੈ।
ਹਾਂਜੀ ਬ੍ਰਦਰ, ਕੀ ਨਾਂ ਆ, ਕਿਹੜੀਆਂ ਗੇਮਾਂ ਖੇਡਦੇ ਜੋ, ਕਿੱਥੋਂ ਖੇਡਦੇ ਆਏ?
ਮੇਰਾ ਨਾਮ ਗੁਰਪ੍ਰਤਾਪ ਸਿੰਘ ਆ। ਪਹਿਲਾਂ ਮੈਂ ਟਾਈਕਵਾਂਡੋ ਖੇਡੀ, ਇੱਥੇ ਅੰਮ੍ਰਿਤਸਰ ਜ਼ਿਲ੍ਹੇ ਖੇਡੀ, ਫਿਰ ਚੰਡੀਗੜ੍ਹ ਖੇਡੀ ਸਟੇਟ, ਫਿਰ ਹੁਣ ਮੋਹਾਲੀ ਗਿਆ ਨੈਸ਼ਨਲ।
ਹੁਣ ਕਿੱਥੇ ਖੇਡ ਕੇ ਆਏ?
ਲਖਨਊ।
ਲਖਨਊ 'ਚ।
ਹਾਂਜੀ।
ਕਿਸ ਤਰੀਕੇ ਦੀ ਜਿਹੜੀ ਮਿਹਨਤ ਕੀਤੀ ਤੁਸੀਂ, ਕਿਹੜਾ ਮੈਡਲ ਜਿਹੜਾ ਮਿਲਿਆ?
ਮੇਰਾ ਮੈਡਲ ਬ੍ਰੌਂਜ਼ ਆਇਆ।
ਕਦੋਂ ਤੋਂ ਖੇਡ ਰਹੇ ਹੋ, ਕਦੋਂ ਤੋਂ ਮਿਹਨਤ ਕਰ ਰਹੇ ਹੋ?
2023 ਤੋਂ ਖੇਡਣੀ ਹਾਂ।
2023 ਤੋਂ?
ਹਾਂਜੀ।
ਕਿਹਦੀ ਕਿਹਦੀ ਮਿਹਨਤ ਹੈ ਇਸ ਦੇ ਵਿੱਚ, ਕਿੰਨੇ ਕਿੰਨੇ ਕੋਚ, ਪਰਿਵਾਰ ਦਾ ਕਿੱਦਾਂ ਦਾ ਸਪੋਰਟ ਹੈ?
ਪਾਪਾ ਦਾ ਵਧੀਆ ਸਪੋਰਟ ਹੈ ਤੇ ਕੋਚ ਸਭ ਕਰ
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਅੱਜ ਘਰ ਪਹੁੰਚੇ ਹੋ?
ਬਹੁਤ ਖੁਸ਼ੀ ਹੋਣ ਡਈ ਆ।
ਖੁਸ਼ੀ ਹੋ ਰਹੀ ਹੈ?
ਹਾਂਜੀ।
ਸਵਾਗਤ ਕੀਤਾ, ਕਿੰਨਾ ਕੁ ਖੁਸ਼ ਹੋਏ?
ਹਾਂਜੀ, ਬਹੁਤ।
ਬਹੁਤ ਖੁਸ਼ ਹੋਏ।
ਹਾਂਜੀ।
ਕੀ ਕਹਿਣਾ?
ਮੈਂਬਰਾਂ ਵੱਲੋਂ ਕਿੱਦਾਂ ਦਾ ਪਿਆਰ ਮਿਲਿਆ ਅੱਜ?
ਬਹੁਤ ਵਧੀਆ ਪਿਆਰ ਮਿਲਿਆ।
ਕੀ ਕਹਿਣਾ ਚਾਹੁੰਦੇ ਹੋ ਹੋਰ ਵੀ ਜਿਹੜੇ ਨੌਜਵਾਨ ਨੇ, ਤੁਹਾਡੇ ਵਰਗੇ ਬੱਚੇ ਨੇ, ਉਹਨਾਂ ਨੂੰ ਕੀ ਕਹਿਣਾ?
ਮੈਂ ਕਹਿੰਦਾ ਗੇਮ, ਨਸ਼ੇ ਛੱਡ ਕੇ ਗੇਮ ਖੇਡੋ।
ਠੀਕ ਹੈ। ਕਰੀਏ? ਹਾਂਜੀ ਭਾਜੀ, ਕੀ ਨਾਂ ਆ, ਕੀ ਕਹਿਣਾ ਚਾਹੁੰਦੇ ਹੋ, ਬੱਚਾ ਖੇਡ ਕੇ ਆਇਆ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ। ਅੱਜ ਬੱਚਾ ਖੇਡ ਗਿਆ, ਬਹੁਤ ਵਧੀਆ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਖੁਸ਼ੀ ਕੋਈ ਨਹੀਂ, ਖੁਸ਼ੀ ਦੇ
ਦੱਸੋ ਯਾਰ।
ਬਹੁਤ ਵਧੀਆ ਕੀ ਹੈ, ਮੈਂ ਹੈਂਡੀਕੈਪ ਹਾਂ ਇਹਦੇ ਬਾਵਜੂਦ ਬੱਚਾ ਖੇਡ ਗਿਆ।
ਕਿੰਨਾ ਕੁ ਮਾਣ ਹੈ ਆਪਣੇ ਪੁੱਤ ਤੇ?
ਬਹੁਤ ਜ਼ਿਆਦਾ।
ਖੁਸ਼ੀ ਆ ਪੂਰੀ?
ਪੂਰੀ ਪੂਰੀ।
ਨਾਮ ਰੋਸ਼ਨ ਕੀਤਾ ਤੁਹਾਡਾ।
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੈ। ਇਹ ਜਿਹੜੇ ਹੰਝੂ ਆ ਖੁਸ਼ੀ ਦੇ ਆ। ਮੈਂ ਹੈਂਡੀਕੈਪ ਹੈਗਾ।
ਕੀ ਕਹਿਣਾ ਚਾਹੁੰਦੇ ਹੋਰ ਵੀ ਨੌਜਵਾਨਾਂ ਨੂੰ?
ਮੈਂ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਵੀ ਨਸ਼ੇ ਛੱਡੋ, ਚੰਗੇ ਕੰਮਾਂ ਵੱਲ ਧਿਆਨ ਦਿਓ।
ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਰੂਪ ਕੌਰ ਹੈ, ਮੈਂ ਇਹਦੀ ਵੱਡੀ ਸਿਸਟਰ ਹਾਂ। ਮੈਨੂੰ ਬਹੁਤ ਹੀ ਪ੍ਰਾਊਡ ਹੈ ਇਹਦੇ 'ਤੇ, ਲਾਈਕ ਕਿ ਇਹਨੇ ਮਤਲਬ ਕਿ ਜੋ ਇਹ ਤੋਂ ਉਮੀਦਾਂ ਨਹੀਂ ਸੀ, ਇਸ ਤੋਂ ਵੱਧ ਹੀ ਕਰਕੇ ਵਿਖਾਇਆ। ਸਾਡੇ ਪਾਪਾ ਨੇ ਵੀ ਸਾਡੀ ਕੋਈ ਜਿੱਦ ਐਸੀ ਨਹੀਂ ਰਹਿਣ ਦਿੱਤੀ ਕਿ ਜਿਹੜੀ ਨਾ ਪੂਰੀ ਕੀਤੀ ਹੋਵੇ। ਹੈਂਡੀਕੈਪ ਹੋਣ ਦੇ ਬਾਵਜੂਦ ਵੀ ਸਾਡੇ ਸਾਰੇ ਸੁਪਨੇ ਪੂਰੇ ਕੀਤੇ। ਰੱਬ ਸਾਰਿਆਂ ਨੂੰ ਇੱਦਾਂ ਦੇ ਪਾਪਾ ਦੇਵੇ ਤੇ ਮੈਂ ਤੇ ਸਾਰੇ ਵੀਰਾਂ ਨੂੰ ਇਹੀ ਕਹਿਣਾ ਚਾਹਾਂਗੀ, ਖੇਡੋ ਤੇ ਪੰਜਾਬ ਦਾ ਨਾਮ ਰੋਸ਼ਨ ਕਰੋ ਤੇ ਨਸ਼ੇ ਤਿਆਗੋ ਤੇ ਭਾਈ ਅੰਮ੍ਰਿਤਪਾਲ ਵਾਲੀ ਲਹਿਰ ਤੇ ਤੁਰੋ।
ਕਿੰਨੀ ਕੁ ਖੁਸ਼ੀ ਆ, ਬ੍ਰਦਰ ਨੇ ਨਾਮ ਰੋਸ਼ਨ ਕੀਤਾ?
ਮੈਨੂੰ ਇਹਦੇ ਤੇ ਬਹੁਤ ਖੁਸ਼ੀ ਆ ਐਂਡ ਬਹੁਤ ਫੀਲ ਪ੍ਰਾਊਡ ਹੋਣ ਡਿਆ ਕਿ ਮੇਰਾ ਬ੍ਰਦਰ ਨੈਸ਼ਨਲ 'ਚੋਂ ਮੈਡਲ ਲੈ ਕੇ ਆਇਆ। ਆਮ ਲਵ you ਬਸ ਯਾਰ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਰਦਾਰ ਗੁਰਮੇਜ ਸਿੰਘ ਛੀਨਾ, ਕੁੱਕੜਾਂਵਾਲਾ।
ਤੇ ਅੱਜ ਤੁਹਾਡਾ ਪੁੱਤਰਾ ਜਿੱਤ ਕੇ ਆਇਆ, ਕਿੰਨੀ ਕੁ ਖੁਸ਼ੀ ਹੋ ਰਹੀ ਹੈ, ਕੀ ਕਹਿਣਾ ਚਾਹੁੰਦੇ?
ਮੇਰੇ ਸਾਰੇ ਪੋਤਰੇ ਜਿਹੜੇ ਇਹਦੇ ਹਾਣ ਦੇ ਨੇ, ਜਿਹੜੀਆਂ ਵੱਡੇ ਆ ਉਹ ਇਹਨਾਂ ਦੇ ਵੱਡੇ ਭਰਾ, ਜਿਹੜੀਆਂ ਛੋਟੀਆਂ ਇਹਨਾਂ ਦੀਆਂ ਭੈਣਾਂ। ਇਹ ਬੱਚੇ ਨੇ ਬਹੁਤ ਮਿਹਨਤ ਕੀਤੀ ਆ ਧੁੱਪ ਦੇ ਵਿੱਚ। ਮੈਂ ਇਹਨੂੰ ਕਹਿਣਾ, ਪੁੱਤ ਧੁੱਪ ਬਹੁਤ ਜ਼ਿਆਦਾ ਆਂਦਾ, ਨਹੀਂ ਡੈਡੀ ਜੀ, ਇਹ ਮੈਂ ਕਿਹੜਾ ਕੋਈ ਸ਼ਰਾਬ ਜਾਂ ਕੋਈ ਨਸ਼ਾ ਕਰਦਾ, ਮੈਂ ਕੁਛ ਬਣ ਕੇ ਦਿਖਾਉਣਾ, ਕੋਈ ਹਿੰਦੁਸਤਾਨ ਦਾ ਨਾਂ ਉੱਚਾ ਕਰਨਾ, ਭਾਰਤ ਦਾ, ਪੰਜਾਬ 'ਚ ਵੀ ਮੈਂ ਨਾਮ ਉੱਚਾ ਕਰਾਂਗਾ। ਮੇਰੇ ਵੱਲ ਵੇਖ ਕੇ ਮੇਰੇ ਭਰਾ ਛੋਟੇ ਜਿਹੜੇ ਆ ਉਹ ਵੀ ਇਹਨਾਂ ਨਸ਼ਿਆਂ ਤੋਂ ਦੂਰ ਹੋ ਜਾਣਗੇ। ਨਸ਼ਿਆਂ ਦਾ ਦਰਿਆ ਵਗਦਾ ਹਰ ਪਿੰਡ, ਹਰ ਗਲੀ, ਹਰ ਘਰ ਤੇ ਰੋਜ਼ ਸਿਵੇ ਉੱਜੜਦੇ ਨੇ। ਮੈਂ ਤੇ ਆਹਨਾ ਜਿਸ ਤਰ੍ਹਾਂ ਦਾ ਇਹ ਬੱਚੇ ਨੇ ਇੰਨੀ ਮਿਹਨਤ ਕੀਤੀ ਆ, ਘਰ ਘਰ ਹੀ ਇਹਦੇ ਭਰਾ ਜਿਹੜੇ ਆ ਇਸ ਤਰ੍ਹਾਂ ਮਿਹਨਤ ਕਰਨ। ਮਾਂ ਪਿਓਾਂ ਦਾ ਵੀ ਫਰਜ਼ ਬਣਦਾ, ਭੈਣਾਂ ਦਾ ਵੀ ਫਰਜ਼ ਬਣਦਾ ਕਿ ਇਹੋ ਜਿਹੇ ਬੱਚੇ ਤੋਂ ਸੇਧ ਲੈ ਕੇ ਤੇ ਔਰ ਆਪਣੇ ਬੱਚੇ, ਆਪਣੇ ਪਰਿਵਾਰ ਨੂੰ ਤੰਦਰੁਸਤ ਰੱਖਣ। ਅੱਗੇ ਗੁਰੂ ਰਾਮਦਾਸ ਜੀ ਦੀ ਕਿਰਪਾ ਹੋਵੇ ਤੇ ਫੇਰ ਹੀ ਇਹ ਕੁਝ ਹੁੰਦਾ। ਜਿਸ ਪਰਿਵਾਰਾਂ ਦੇ ਵਿੱਚ ਨਸ਼ੇ ਵੜ ਗਏ ਨੇ, ਉੱਥੇ ਸੀਵੇ ਚੱਲਦੇ ਨੇ। ਅਸੀਂ ਪੰਜਾਬ ਸਰਕਾਰ ਕੋਲ ਮੰਗ ਕਰਨੇ ਆ ਤੇ ਇਹ ਨਸ਼ੇ ਜਿਹੜੇ ਨੇ ਭਗਵੰਤ ਮਾਨ ਕੋਲ ਵੀ ਇਹ ਬੰਦ ਕੀਤੇ ਜਾਣ, ਤਾਂ ਕਿ ਆਉਣ ਵਾਲੀ ਜਿਹੜੀ ਇਹ ਪਨੀਰੀ ਆ ਵੱਧ ਫੁੱਲ ਸਕੇ।
ਮੇਰਾ ਨਾਮ ਲਛਮੀਤ ਕੌਰ ਆ, ਮੈਂ ਇਹਨਾਂ ਦੀ ਟ੍ਰੇਨਰ ਆ। ਮੈਂ ਇਹਨਾਂ ਨੂੰ ਇੱਥੇ ਕੁੱਕੜਾਂ ਵਾਲੇ ਸਕੂਲ ਟ੍ਰੇਨਿੰਗ ਕਰਵਾਉਂਦੀ ਹਾਂ। ਪਹਿਲਾਂ ਅਸੀਂ ਡਿਸਟ੍ਰਿਕਟ ਆਪਣੇ ਕੁੱਕੜਾਂ ਵਾਲੇ ਸਟੇਡੀਅਮ ਕਰਾਈ ਸੀਗੀ, ਫਿਰ ਆਪਾਂ ਸਟੇਟ ਖੇਡਣ ਗਏ ਚੰਡੀਗੜ੍ਹ, ਜਿਹਦੇ ਵਿੱਚ ਇਹਦਾ ਗੋਲਡ ਮੈਡਲ ਆਇਆ। ਫਿਰ ਇਹਦੀ ਸਿਲੈਕਸ਼ਨ ਨੈਸ਼ਨਲ ਲਈ ਹੋਈ, ਜਿੱਥੇ ਆਪਾਂ ਲਖਨਊ ਬਾਬੂ ਕੇਡੀ ਸਿੰਘ ਸਟੇਡੀਅਮ ਖੇਡਣ ਗਏ। ਉੱਥੇ ਆਪਣੇ ਇੰਡੀਆ ਦੀਆਂ ਸਾਰੀਆਂ ਸਟੇਟਸ ਮੌਜੂਦ ਸੀ, ਜਿਹਦੇ ਵਿੱਚ ਇਹਨੇ ਆਪਣੀ ਪੰਜਾਬ ਸਟੇਟ ਦਾ ਨਾਮ ਰੋਸ਼ਨ ਕੀਤਾ ਤੀਜਾ ਮੈਡਲ ਲੈ ਕੇ। ਤੇ ਹੁਣ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਰੇ ਬੱਚੇ ਮਿਹਨਤ ਕਰਨ, ਨਸ਼ਿਆਂ ਵਗੈਰਾ ਨੂੰ ਛੱਡ ਕੇ ਆਪਣੀ ਗੇਮਾਂ ਵੱਲ ਧਿਆਨ ਦਿਓ, ਪੜ੍ਹਾਈ ਵੱਲ ਧਿਆਨ ਦਿਓ, ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰੋ, ਆਪਣੀ ਫੈਮਿਲੀ ਦਾ ਨਾਮ ਰੋਸ਼ਨ ਕਰੋ। ਤੇ ਜਿੰਨਾ ਵੀ ਹੋ ਸਕਦਾ ਸਰਕਾਰਾਂ ਨੂੰ ਵੀ ਇਹਨਾਂ ਬੱਚਿਆਂ ਦੀ ਮਦਦ ਕਰਨੀ ਚਾਹੀਦੀ ਹੈ, ਇਹਨਾਂ ਦੀਆਂ ਫੀਸਾਂ ਮਾਫ ਕਰਨੀਆਂ ਚਾਹੀਦੀਆਂ। ਜਿਹੜੇ ਬੱਚਿਆਂ ਦੇ ਇੱਦਾਂ ਮੈਡਲ ਆਉਂਦੇ ਆ, ਉਹਨਾਂ ਦੀ ਮਤਲਬ ਪੈਸਿਆਂ ਵੱਲੋਂ ਵੀ ਮਦਦ ਕਰਨੀ ਚਾਹੀਦੀ ਆ, ਉਹਨਾਂ ਦੇ ਕਾਲਜ ਦੀਆਂ ਫੀਸਾਂ ਮਾਫ ਕਰਨ, ਜਿਹੜੇ ਬੱਚੇ ਦਾ ਆਪਣੀ ਸਟੇਟ ਦਾ, ਆਪਣੇ ਇੰਡੀਆ ਦਾ ਨਾਮ ਰੋਸ਼ਨ ਕਰਦੇ ਨੇ।
ਕਿੰਨਾ ਕੁ ਔਖਾ ਹੁੰਦਾ ਬੱਚਿਆਂ ਨੂੰ ਟ੍ਰੇਨ ਕਰਨਾ, ਕਿਉਂਕਿ ਕਾਫੀ ਟਫ ਗੇਮ ਹੈ?
ਹਾਂਜੀ, ਬਹੁਤ ਔਖਾ ਹੁੰਦਾ ਬੱਚਿਆਂ ਨੂੰ ਟ੍ਰੇਨ ਕਰਨਾ। ਦੇਖੋ, ਸਾਡਾ ਤਾਂ ਕੰਮ ਆ ਸਿਖਾਉਣਾ, ਬਾਕੀ ਇਹਨਾਂ ਦੀ ਵੀ ਮਿਹਨਤ ਲੱਗਦੀ ਆ, ਸਾਡੀ ਵੀ ਮਿਹਨਤ ਲੱਗਦੀ। ਜੇ ਆਪਾਂ ਇੰਨੀਆਂ ਮਿਹਨਤਾਂ ਕਰਕੇ ਅੱਗੇ ਜਾਂਦੇ ਹਾਂ ਤੇ ਜੇ ਬਾਅਦ 'ਚੋਂ ਕਈ ਬੱਚੇ ਹੁੰਦੇ ਜਿਹੜੇ ਪੈਸਿਆਂ ਪੱਖੋਂ ਰਹਿ ਜਾਂਦੇ ਆ। ਹੁਣ ਸਾਡੀ ਨੈਸ਼ਨਲ ਲਈ ਸਾਡੇ ਇੱਥੋਂ ਪੰਜਾਬ ਸਟੇਟ 'ਚੋਂ ਹੀ ਕਿੰਨੀਆਂ ਕੁੜੀਆਂ ਦੀ ਸਿਲੈਕਸ਼ਨ ਹੋਈ ਸੀ, ਜਿਹੜੀ ਕਿ ਗਰੀਬ ਘਰੋਂ ਸੀਗੀਆਂ, ਫਿਰ ਉਹ ਨਹੀਂ ਗਈਆਂ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਬੱਚੇ ਇੱਦਾਂ ਦੇ ਆ, ਉਹਨਾਂ ਵਾਸਤੇ ਬੱਚੇ ਸਰਕਾਰ ਨੂੰ ਪੈਸੇ ਦੇਣੇ ਚਾਹੀਦੇ, ਜਿਹੜੇ ਕਿ ਟੂਰਨਾਮੈਂਟ ਖੇਡ ਸਕਣ, ਅੱਗੇ ਵੱਧ ਸਕਣ, ਬਸ।
ਨਾਂ ਆ, ਕੀ ਕਹਿਣਾ ਚਾਹੁੰਦੇ ਹੋ? ਬੱਚਾ ਕਿੱਥੇ ਕਿੱਥੇ ਖੇਡਿਆ, ਕਿਹੜੀ ਗੇਮ ਖੇਡਿਆ ਤੇ ਹੁਣ ਕਿੱਥੋਂ ਖੇਡਿਆ?
ਸਰ, ਮੇਰਾ ਨਾਮ ਲਖਵੀਰ ਸਿੰਘ ਹੈ। ਐਜ ਏ DP ਮੈਂ ਲਿਟਲ ਫਲਾਵਰ ਸੀਨੀਅਰ ਸੈਕੰਡਰੀ ਸਕੂਲ ਦਾ ਟੀਚਰ ਹਾਂ ਔਰ ਐਜ ਏ ਕੋਚ ਤਾਈਕਵਾਂਡੋ। ਇਹ ਬੱਚਾ ਬਹੁਤ ਹੀ ਮਿਹਨਤ ਕੀਤੀ ਇਹਨੇ। ਪਹਿਲੇ ਜ਼ਿਲ੍ਹਾ ਖੇਡਿਆ ਇੱਥੇ ਆਪਣਾ ਜ਼ੋਨ ਦੇ ਵਿੱਚ, ਕੁੱਕੜਾਂਵਾਲਾ ਸਟੇਡੀਅਮ ਦੇ ਵਿੱਚ। ਉਸ ਤੋਂ ਬਾਅਦ ਇਹਨੇ ਸਟੇਟ ਖੇਡੀ ਹੈ ਆਪਣਾ ਮੋਹਾਲੀ, ਚੰਡੀਗੜ੍ਹ ਦੇ ਵਿੱਚ। ਉੱਥੇ ਵੀ ਇਹਨੇ ਗੋਲਡ ਮੈਡਲ ਹਾਸਲ ਕੀਤਾ। ਉਸ ਤੋਂ ਬਾਅਦ ਇਹ ਨੈਸ਼ਨਲੀ ਸਿਲੈਕਟ ਹੋਇਆ ਹੈ। ਉਹਦੇ ਅਕੋਰਡਿੰਗ ਇਹਨੇ ਬਹੁਤ ਹੀ ਅੱਛੀ ਸਖਤ ਮਿਹਨਤ ਕਰਕੇ ਜਿਹੜਾ ਕਿ ਨੈਸ਼ਨਲ ਦੇ ਵਿੱਚ ਬ੍ਰੌਂਜ਼ ਮੈਡਲ ਲਿਆ ਹੈ ਸਾਰੀ ਸਟੇਟ ਦੇ ਵਿੱਚੋਂ।
ਕਿੱਥੇ ਗੇਮਾਂ ਹੋਈਆਂ ਸੀ, ਕਿਹੜੀਆਂ ਗੇਮਾਂ ਹੋਈਆਂ ਸੀ, ਕਿੰਨੇ ਰੰਗ?
ਐਜ ਏ ਸਰ, ਇਹ ਯੂਪੀ ਐਂਡ ਲਖਨਊ ਦੇ ਵਿੱਚ ਸਿਟੀ ਦੇ ਵਿੱਚ ਹੋਈਆਂ ਇਹ ਗੇਮਾਂ, ਜਿਹੜੀਆਂ ਕਿ ਨੈਸ਼ਨਲ ਐਸੋਸੀਏਸ਼ਨ ਦੇ ਦੁਆਰਾ ਕੀਤੀਆਂ ਗਈਆਂ। ਉਹਦੇ ਵਿੱਚ ਇਹਨੇ ਬਹੁਤ ਮਿਹਨਤ ਕੀਤੀ ਹੈ ਕਿ ਇੱਕ ਚੰਗਾ ਮਤਲਬ ਕਿ ਪਦਮ ਹਾਸਲ ਕੀਤਾ।
ਕੀ ਅਪੀਲ ਕਰਨਾ ਚਾਹੁੰਦੇ ਨੌਜਵਾਨਾਂ ਨੂੰ?
ਮੈਂ ਤਾਂ ਨੌਜਵਾਨਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਹਾਂ ਕਿ ਉਹ ਸਾਰੇ ਹੀ ਗੇਮਾਂ ਵੱਲ ਧਿਆਨ ਦੇਣ, ਨਸ਼ਿਆਂ ਨੂੰ ਛੱਡ ਕੇ ਗੇਮਾਂ ਵੱਲ ਧਿਆਨ ਦੇਣ, ਮਾਂ ਪਿਓ ਦਾ, ਆਪਣੇ ਪੰਜਾਬ ਦਾ ਔਰ ਇੰਡੀਆ ਦਾ ਨਾਮ ਰੋਸ਼ਨ ਕਰਨ। Thank you, thank you sir.
ਇਸ ਸੰਬੰਧੀ ਤੁਸੀਂ ਜਿਸ ਤਰ੍ਹਾਂ ਬੱਚੇ ਜਦੋਂ ਖਿਡਾਰੀ ਬਣ ਜਾਂਦੇ ਨੇ, ਸਰਕਾਰਾਂ ਉਹਨਾਂ ਨੂੰ ਨੌਕਰੀਆਂ ਵੀ ਦਿੰਦੀਆਂ ਨੇ, ਫੰਡ ਵੀ ਮੁਹੱਈਆ ਕਰਦੀਆਂ। ਜਦੋਂ ਇਸ ਤਰ੍ਹਾਂ ਤੁਸੀਂ ਪਨੀਰੀ ਤਿਆਰ ਕਰਦੇ ਜੇ, ਤੁਸੀਂ ਕੀ ਕਹਿਣਾ ਚਾਹੁੰਦੇ ਜੇ ਵੀ ਜਦੋਂ ਬੱਚਿਆਂ ਨੂੰ ਤਿਆਰ ਕਰਨਾ, ਪਲੇਅਰਾਂ ਨੂੰ, ਉਹਦੇ ਵਿੱਚ ਕੀ ਆਰਥਿਕ
ਹਾਂਜੀ। ਹਾਂਜੀ।
ਸਰਕਾਰ ਦੀ ਕਿੰਨੀ ਸਪੋਰਟ ਚਾਹੀਦੀ?
ਪੱਖੋਂ ਜਾਂ ਕੋਈ ਸਰਕਾਰ ਪੱਖੋਂ ਮਦਦ ਕੀਤੀ ਜਾਵੇ?
ਉਹਦੇ ਵਿੱਚ ਦੇਖੋ, ਹਰ ਪੱਖ ਕੋਈ ਇਹ ਨਹੀਂ ਹੁੰਦਾ ਕਿ ਹਰ ਪੱਖ ਅਮੀਰ ਹੀ ਹੁੰਦਾ ਬੱਚਿਆਂ ਦਾ, ਕੋਈ ਗਰੀਬ ਵੀ ਹੁੰਦਾ ਘਰੋਂ। ਕਿਸੇ ਵੇਲੇ ਕਿਸੇ ਨੂੰ ਕਿਸੇ ਟਾਈਮ ਰੋਟੀ ਨਹੀਂ ਮਿਲਦੀ ਹੈ ਚਾਹੇ ਨਹੀਂ ਮਿਲਦੀ ਹੈ। ਮੈਂ ਤਾਂ ਸਰਕਾਰ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਛੋਟੇ ਵਰਗ ਦੇ, ਚਾਹੇ ਉਹ ਮੀਡੀਅਮ ਹੈ ਚਾਹੇ ਕਿਸ ਤਰ੍ਹਾਂ ਵੀ ਆ, ਉਹਨਾਂ ਦੀ ਫੁੱਲ ਸਪੋਰਟ ਕਰਨੀ ਚਾਹੀਦੀ ਸਪੋਰਟਸ ਵਿੱਚ, ਤਾਂ ਕਿ ਉਹ ਅੱਗੇ ਵੱਧ ਕੇ ਆਪਣਾ ਜਿਹੜਾ ਹੈ ਕਿ ਇੰਡੀਆ ਦਾ ਔਰ ਆਪਣੀ ਸਟੇਟਾਂ ਦਾ ਨਾਮ ਜਿਹੜਾ ਉਹ ਰੋਸ਼ਨ ਕਰ ਸਕਣ।